No, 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 ਕਿ ਹੁਣ ਦਿੱਤਾ ਉਹਨਾਂ ਨੇ ਕਿਹਾ ਵਾ ਚਰਚ ਛੜਕਾ ਲੱਗਿਆ ਕਰ ਦਿੰਦੇ ਸਾਰਿਆਂ ਨੂੰ ਜੈਬਸੀ ਕੀ ਔਰ ਜਿੰਨੇ ਵੀ ਚੈਨਲ ਸਾਡੇ 3-4 ਸਾਲ ਤੋਂ ਚੁੱਪ ਸਾਡੇ ਇੱਕ ਜਬਰ ਔਰ ਦੁਲਬੁਹਨ ਸਿੰਘ ਇਸ ਪ੍ਰੋਟੈਸਟ ਦੇ ਵਿੱਚ ਹਾਜ਼ਰ ਹੋਏ ਨੇ ਸਾਰਿਆਂ ਦਾ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮੈਂ ਇਸ ਚੈਨਲਾਂ ਦੇ ਮਾਧਿਅਮ ਰਾਹੀਂ ਅੱਜ ਜਿਹੜਾ ਪ੍ਰੋਟੈਸਟ ਹੈ ਉਹਦੇ ਬਾਰੇ ਮੈਂ ਜਿਹੜਾ ਇਹ ਤੁਹਾਨੂੰ ਸਾਰੀ ਆਲ ਵਰਲਡ ਦੇ ਵਿੱਚ ਜਿਹੜੀ ਇਹ ਆਵਾਜ਼ ਜਾਣੀ ਹੈ ਉਹ ਮੈਂ ਦੱਸ ਦੇਣਾ ਚਾਹੁੰਦਾ ਹੈ ਵੀ ਇਹ ਪ੍ਰੋਟੈਸਟ ਕਰਨਾ ਸਾਡੀ ਕੋਈ ਮੰਨਛਾ ਨਹੀਂ ਸੀ ਕਿਉਂਕਿ ਜਿਹੜਾ ਕੁਝ ਗੈਂਗ ਜੋ ਬਲੈਕਮੇਲਰ ਨੇ ਬਹੁਤ ਵੱਡੇ ਪੱਧਰ ਤੇ ਔਰ ਸਾਜ਼ਿਸ਼ਕਾਰ ਨੇ ਬਹੁਤ ਤਕੜੇ ਜਿਨ੍ਹਾਂ ਨੇ ਸਾਡੇ ਧਾਰਮਿਕ ਗੁਰੂ ਪ੍ਰੋਫੈਟ ਬਜਿੰਦਰ ਜੀ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੀਆਂ ਅਸ਼ਲੀਲ ਔਰ ਬਦੀ ਸ਼ਬਦਾਵਲੀ ਵੀਡੀਓ ਕਲਿੱਪ ਬਰਾ ਬਣਾ ਕੇ ਔਰ ਉਹਨਾਂ ਦੀ ਫੋਟੋ ਨਾਲ ਜੋੜ ਕੇ ਉਹਨਾਂ ਦੇ ਪਰਿਵਾਰ ਦੀ ਨਿੱਜੀ ਜੀਵਨੀ ਤੇ ਜਿਹੜੇ ਅਟੈਕ ਕੀਤੇ ਗਏ ਜਿਸ ਤੇ ਬਿਆਹ ਤੇ ਸਾਡੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਜਲੰਧਰ ਰੂਲਰ ਜਿਨ੍ਹਾਂ ਨੇ ਬਹੁਤ ਹੀ ਇਹਨੂੰ ਜੜਾ ਉਪਰਾਲਾ ਕਰਕੇ ਬਹੁਤ ਸ਼ਕਤੀ ਦੇ ਨਾਲ ਇਮੀਡੀਏਟਲੀ ਜਿਹੜਾ ਪਰਚਾ ਔਰ ਵਿਜੇ ਮੈਨੂਅਲ ਔਰ ਚੰਦਰਤੇ ਕੀਤਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿੱਥੇ ਧੰਨਵਾਦ ਕਰਦੇ ਹਾਂ ਉੱਥੇ ਇਹ ਵੀ ਅਪੀਲ ਕਰਦੇ ਹਾਂ ਵੀ ਉਹ ਜਿਹੜਾ ਪਰਚਾ ਕੀਤਾ ਅੱਜ 14 ਦਸੰਬਰ ਦਾ ਪਰਚਾ ਆਇਆ ਅੱਜ ਦੇਖ ਲਓ ਕਿੰਨੇ ਦਿਨ ਹੋ ਗਏ ਇੱਕ ਬੰਦੇ ਨੇ ਜਮਾਨਤ ਕਰਵਾ ਲਈ ਮਾਮਲਾ ਕਿਸ ਦਾ ਮਾਮਲਾ ਦਸਤੂਕੇ ਮੈਂ ਪਹਿਲਾਂ ਵੀ ਸਾਡੇ ਪ੍ਰੋਫੈਟ ਜੀ ਦੇ ਖਿਲਾਫ ਗੰਦੀਆਂ ਅਸ਼ਲੀਲ ਔਰ ਪੱਦੀਆਂ ਬੋਲੀ ਬੋਲ ਕੇ ਉਹਨਾਂ ਦੀ ਨਿੱਜੀ ਜੀਵਨੀ ਤੇ ਅਟੈਕ ਕਰਦੇ ਸੀ ਔਰ ਉਹਨਾਂ ਦੀ ਫੋਟੋ ਲਾਉਂਦੇ ਸੀ ਲੋਕਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਜਿਆਦਾ ਸੀ ਨਾ ਸਾਡੇ ਕੋਈ ਲਿੰਕ ਜਣੀ ਸੀ ਅਸੀਂ ਜਿਹੜਾ ਖੋਖ ਕੀਤੀ ਪਤਾ ਲੱਗਾ ਚੰਡੀਗੜ੍ਹ ਤੋਂ ਇੱਕ ਵਿਜੇ ਮੈਨੂਅਲ ਔਰ ਚੰਦਰ ਨਾਮ ਦਾ ਜਿਹੜਾ ਉਹਦਾ ਬੇਟਾ ਹੈ ਉਹ ਕਿਸੇ ਸਾਜ਼ਿਸ਼ ਕਰਤਾ ਦੇ ਬਹੁਤ ਵੱਡੇ ਔਰ ਬੜਾ ਵੱਡਾ ਗੈਂਗ ਹੈ ਜੋ ਬਲੈਕਮੇਲਰ ਨੇ ਜਿਨ੍ਹਾਂ ਨੇ ਜਿਹੜਾ ਕੰਮ ਕੀਤਾ ਔਰ ਉਹਦਾ ਜਲਦੀ ਖੋ ਕਰਕੇ ਉਹਨਾਂ ਦਾ ਪਤਾ ਕਰਕੇ ਅਸੀਂ ਐਸਐਸਬੀ ਸਾਹਿਬ ਕੋ ਅੱਗੇ ਬੇਨਤੀ ਕੀਤੀ ਕਿ ਬਈਓ ਉਹਨਾਂ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਉਹ ਕਹਿੰਦੇ ਸਾਨੂੰ ਕੁਝ ਪਤਾ ਹੀ ਨਹੀਂ ਇਸ ਮਾਮਲੇ ਤੋਂ ਲੈ ਕੇ ਤੇ ਦੇਖੋ ਸੰਗਤ ਜਿਹੜੀ ਹੈ ਸੰਗਤ ਦਾ ਜਿਹੜਾ ਹੈ ਬਾਕੀ ਕੰਮ ਲੀਡਰ ਕਰਦੇ ਹੁੰਦੇ ਆ ਸੰਗਤ ਨੂੰ ਇੰਨਾ ਪਤਾ ਵੀ ਪ੍ਰਾਪਰਟੀ ਦੀ ਜੋ ਬੇਸ ਦੀ ਜਿਹੜਾ ਕਰਨਾ ਹੈ ਕਿ ਉਹ ਕਿੱਥੇ ਚੱਲੇਗਾ ਤੁਹਾਡਾ ਮੈਂ ਸਾਰੀ ਗੱਲ ਆ ਦੱਸ ਦਿਆ ਪਹਿਲਾਂ ਜੀ ਜਿਹੜਾ ਉਹ ਐਸਐਸਬੀ ਸਾਹਿਬ ਦੇ ਪਰਚਾਇਤਾ ਲੇਕਿਨ ਨੀਚੇ ਵਾਲੇ ਪ੍ਰਸ਼ਾਸਨ ਨੇ ਕੋਈ ਕਰਵਾਜੀ ਟਿੱਲ ਵਰਤਨ ਕਰਕੇ ਇਹ ਨੋਬਤ ਆਈ ਇਹ ਜਿਹੜੀ ਨੋਬਤ ਛੱਡ ਕੇ ਇੱਧਰ ਆ ਜਾਣ ਜਿਹੜੀ ਨੋਬਤ ਆਈ ਉਹ ਨੋਬਤ ਇਸ ਕਰਕੇ ਆ ਗਈ ਉਹ ਨੋਬਤ ਹੁਣ ਕਰਕੇ ਅੱਜ ਜਿਹੜਾ ਪ੍ਰੋਟੈਸਟ ਚੱਲ ਰਿਹਾ ਉਹ ਇੱਕ ਬਹੁਤ ਵੱਡਾ ਗੈਂਗ ਆ ਔਰ ਗੈਂਗ ਦੇ ਵਿੱਚ ਜਿਹੜਾ ਉਹ ਰਲੇ ਹੋਏ ਲੋਕ ਉਹ ਰਲੇ ਹੋਏ ਲੋਕ ਨੇ ਇਸ ਕਰਕੇ ਉਹਨਾਂ ਦੇ ਨਾਲ ਸਾਡੇ ਚਰਚ ਦੇ ਵਿੱਚ ਕੋਈ ਸੇਵਾ ਕਰਦੇ ਸੀ ਲੋਕ ਔਰ ਮੈਂ ਜੀ ਉਹਨਾਂ ਨੂੰ ਜਦੋਂ ਚੋਰੀ ਦੇ ਇਲਜ਼ਾਮ ਹੋਰ ਉਹਨਾਂ ਦੇ ਗੰਦੇ ਕਿਰਦਾਰ ਤੋਂ ਉਹਨਾਂ ਨੂੰ ਕੱਢਿਆ ਗਿਆ ਜੀ ਉਹਨਾਂ ਨੂੰ ਨਾਲ ਮਿਲਾ ਕੇ ਉਹਨਾਂ ਕੋਲ ਉਹਨਾਂ ਨੂੰ ਖੈਰ ਕਰਕੇ ਉਸ ਗਰੁੱਪ ਵਿੱਚ ਸ਼ਾਮਲ ਕਰਕੇ ਔਰ ਉਹਨਾਂ ਨੂੰ ਸ਼ਾਮਲ ਕਰਕੇ ਉਹਨਾਂ ਕੋਲ ਇੱਕ ਝੂਠੀ ਇਲਜ਼ਾਮ ਲਗਵਾ ਕੇ ਪ੍ਰੋਫਿਟ ਜੀ ਔਰ ਮੇਰੇ ਤੇ ਇੱਕ ਝੂਠੀ ਦਰਖਾਸਤ ਦੇ ਕੇ ਕਾਰਵਾਈ ਕਰਵਾਈ ਜਿਹੜੇ ਕਪੂਰਥਲੇ ਚ ਕਹਿ ਰਹੇ ਕਪੂਰਥਲੇ ਤੇ ਵਿੱਚ ਜੀ ਔਰ ਜੇ ਉਹਨੂੰ ਗ੍ਰਿਫਤਾਰ ਕੀਤਾ ਹੁੰਦਾ ਤੇ ਮੇਰਾ ਖਿਆਲ ਹੈ ਵੀ ਉਹਦੇ ਗੱਲ 'ਚ ਫਟਾ ਪਿਆ ਹੁੰਦਾ ਤੇ ਅੱਜ ਇਹ ਨੋਬਤ ਨਾ ਹੁੰਦੀ ਕਿਉਂਕਿ ਇੱਕ ਭਗੌੜਾ ਬੰਦਾ ਉਹਨੂੰ ਗ੍ਰਿਫਤਾਰ ਨਹੀਂ ਕਰ ਰਿਹਾ ਦਿਨ ਬੇ ਦਿਨ ਅਜੇ ਤਿੰਨਾਂ ਮਹੀਨਿਆਂ ਦੇ ਵਿੱਚ ਮੇਰਾ ਖਿਆਲ ਉਹਨੇ 200 ਵੀਡੀਓ ਪਾਈ ਹੋਏਗੀ ਜਿਹੜੀ ਮਹਿਲਾ ਵੱਲੋਂ ਰੋਪ ਲਗਾਇਆ ਕਿ ਉਹ ਚਰਚ ਵਿੱਚ ਜਾਂਦੀ ਸੀ ਓਏ 3 ਸਾਲ ਹੋ ਗਿਆ ਉਸ ਤੋਂ ਪਹਿਲਾਂ ਆਉਂਦੀ ਸੀ ਉਹ 3 ਸਾਲ ਬਾਅਦ ਰੋਪ ਲਗਾ ਰਹੀ ਆ ਉਹ ਰੋਪ ਬਿਲਕੁਲ ਬੇਬੁਨਿਆਦ ਨੇ ਔਰ ਇੱਕ ਦੇਖੋ ਰੋਪ ਲਗਾਉਣਾ ਲਾ ਦੇਣਾ ਲੇਕਿਨ ਉਹਨੂੰ ਜਸਟੀਫਾਈ ਕਰਨਾ ਬਹੁਤ ਔਖਾ ਹੈ ਜਸਟੀਫਾਈ ਕਰਨਾ ਪੜੇਗਾ ਔਰ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਹ ਵੀ ਮੰਗ ਕਰਦੇ ਆਂ ਵੀ ਉਹਨੂੰ ਕੋਈ ਐਵੀਡੈਂਸ ਲਈ ਜਾਵੇ ਔਰ ਉਹਨੂੰ ਪੱਕੇ ਸਬੂਤ ਲੈ ਜਾਣ ਨਹੀਂ ਤੇ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਹੈ ਪ੍ਰੋਟੈਸਟ ਕਰਾਂਗੇ ਹੁਣ ਅਗਲੇ ਜਿਹੜਾ ਪ੍ਰਦਰਸ਼ਨ ਇਹ ਕਿਹਦਰ ਚੱਲੇਗਾ ਸਾਡੀ ਮੰਗ ਆ ਵੀ ਇਹ ਜਿਹੜੇ ਗ੍ਰਿਫਤਾਰ ਕੀਤੇ ਜਾਣ ਮੇਰੀ ਔਰ ਜਿਹੜੀ ਪੈਡਾ ਲੋ ਦਰਖਾਸਤ ਜਿਹੜੀ 16 ਦਸੰਬਰ ਫਰਵਰੀ ਨੂੰ ਦਰਖਾਸਤ ਦਿੱਤੀ ਗਈ ਹੈ ਸੌਰੀ ਉਹ ਦਰਖਾਸਤ ਜਿਹੜੀਆਂ ਲੜਕੀਆਂ ਵੱਲੋਂ ਦਿੱਤੀ ਗਈ ਸੀ ਜਿਹੜੀ ਚੋਰੀ ਹੋਈ ਸੀ ਸਾਡੀ ਚਰਚ ਦੇ ਵਿੱਚ ਉਹ ਇਹਦੇ ਵਿੱਚ ਸ਼ਾਮਲ ਸੀਗੀ ਔਰ 16 ਤਰੀਕ ਦੀ ਦਰਖਾਸਤ ਤੇ ਕਾਰਵਾਈ ਕੋਈ ਨਹੀਂ ਹੋਈ ਇਹ ਲੜਕੀ ਔਰ ਇਹਦੀ ਮਾਂ ਕੋਈ ਇਥੇ ਮੈਂਬਰ ਸੀ ਸਾਡੇ ਉਹ ਕੋਣ ਕੋਣ ਸਿਮਰਨ ਕੌਰ ਔਰ ਅੰਚੂ ਕੋਣ ਹੈ ਜਿਨ੍ਹਾਂ ਨੇ ਜਿਨ੍ਹਾਂ ਨੇ ਦਰਖਾਸਤ ਦਿੱਤੀ ਪ੍ਰੋਪਰਟੀ ਦੇ ਖਿਲਾਫ ਔਰ ਕਾਰਵਾਈ ਕਰਵਾਈ ਹੈ ਅੱਛਾ ਜੀ ਇਹ ਲੜਕੀ ਨੂੰ ਜਦੋਂ ਇਥੋਂ ਕੱਢਿਆ ਗਿਆ ਇਹਦੇ ਕਰਤਾਰ ਜੀ ਵੇਖੋ ਅਸੀਂ 3 ਪੜਾਣ ਵਾਲੇ ਆ ਮੈਂ ਕਿਸੇ ਦੇ ਚਿੱਕੜ ਨਹੀਂ ਛਾਲਣਾ ਚਾਹੁੰਦਾ ਤੁਸੀਂ ਇਹ ਗੱਲ ਨੂੰ ਸਮਝ ਜਾਂਦੇ ਹੋ ਮੈਂ ਗੱਲ ਕਰ ਰਿਹਾ ਕਰਤਾਰ ਦੀ ਉਹ ਕਰਤਾਰ ਤੋਂ ਅਸੀਂ ਆਪਣੇ ਚਰਚ ਨੂੰ ਕਿ ਸਾਫ਼-ਸਾਫ਼ ਰੱਖਦੇ ਹੋ ਇਹਨਾਂ ਨੇ ਇਤੋਂ ਕੱਢ ਦਿੱਤਾ ਅੱਜ ਤਿੰਨਾਂ ਸਾਲਾਂ ਬਾਅਦ ਉਸ ਗਰੁੱਪ ਗੈਂਗ ਨਾਲ ਮਿਲ ਕੇ ਇੱਕ ਝੂਠੀਆਂ ਦਰਖਾਸਤਾਂ ਦੇ ਕੇ ਇਹ ਕਾਰਵਾਈ ਕਰਵਾ ਰਹੇ ਨੇ ਜੀ ਮੇਰਾ ਕੰਮ ਹੈ ਔਰ ਸਾਡਾ ਇਹਨਾਂ ਨਾਲ ਕੋਈ ਲੈਣ ਦੇ ਨਹੀਂ ਕੋਈ ਇਹਨਾਂ ਨਾਲ ਸਾਡਾ ਮੇਲਜੋਲ ਨਹੀਂ ਔਰ ਮੈਂ ਇਸ ਲੜਕੀ ਦੇ ਮਾਂ ਦੇ ਕਹਨ ਤੇ ਇਹਦੇ ਘਰ ਗਿਆ ਔਰ ਮੈਨੂੰ ਬੁਲਾਇਆ ਔਰ ਬੁਲਾ ਕੇ ਕਹਿੰਦੀ ਵੀ ਤੁਸੀਂ ਇਹਨਾਂ ਨਾਲ ਜਿਸ ਤਰ੍ਹਾਂ ਮੀਆਂ ਆਪ ਸੈਟਲਮੈਂਟ ਫਲਾਨ ਟੀਂਗਾ ਇੰਨਾ ਪੈਸਾ ਦੇ ਦਿਓ ਉਹ ਕਰ ਦਿਓ ਮੈਂ ਕਿਹਾ ਸ਼ਟ ਅਪ ਮੋਟ ਕੇ ਆ ਗਿਆ ਉਹ ਹੋਣ ਤੋਂ ਬਾਅਦ ਜਿਹੜੀ ਇਹਨਾਂ ਪੁਲਿਸ ਕਾਰਵਾਈ ਕਰਵਾਈ ਪੈਸੇ ਵੀ ਮੰਗ ਕੀਤੀ ਸੀ ਇਹਨਾਂ ਨੂੰ ਹਾਂ ਜੀ ਔਰ ਉਹਨਾਂ ਕੋਲ ਪੈਸੇ ਵੀ ਮੰਗ ਤੁਹਾਡੇ ਕੋਲ ਕੀਤੀ ਗਈ ਸੀ ਦਾ ਐਵੀਡੈਂਸ ਮੈਂ ਖੋਤੇ ਹਾਂ ਮੈਂ ਖੋਦੇ ਆਈ ਵਿਟਨੈਸ ਮੈਂ ਕਰ ਗਿਆ ਸੀ ਉਹਦੇ ਮੈਨੂੰ ਬੁਲਾਇਆ ਸੀ ਕਿਉਂਕਿ ਮੇਰੇ ਨਾਲ ਅਛਰ ਰਿਲੇਸ਼ਨ ਸੀ ਉਹਨਾਂ ਦੇ ਠੀਕ ਹੈ ਮੇਰੀ ਭੈਣ ਹੈ ਲੇਕਿਨ ਉਹਨੂੰ ਇਹ ਨਹੀਂ ਸੀ ਕਰਨਾ ਚਾਹੀਦਾ ਮਤੀਬ ਪਾ ਮੈਂ ਅਜ ਵੀ ਧੀਆਂ ਪੜਾਂ ਦੀ ਯੋਜਨਾ ਕਰਦਾ ਹੁਣ ਅਗਲੀ ਰਣਨੀਤੀ ਕੀ ਹੈ ਅਗਲੀ ਰਣਨੀਤੀ ਇਹ ਹੈ ਜੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਮੈਨੂੰ ਪੁਲਿਸ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਐਸਐਸਪੀ ਸਾਹਿਬ ਨੇ ਕਿ ਅਸੀਂ ਜਲਦੀ ਉਹਦਾ ਵਾਰੰਟ ਲੈ ਲਿਆ ਅਸੀਂ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਆਵਾਂਗੇ ਔਰ ਮੈਂ ਜਿੰਨੀਆਂ ਜਥੇ ਬੰਦੀਆਂ ਬਾਹਰ ਆਈਆਂ ਸਾਰੇ ਜਥੇ ਬੰਦੀਆਂ ਨਾਲ ਬੈਗ ਗੱਲ ਕਰਦਾ ਹੈ ਔਰ ਮੈਂ ਦੇਖੋ ਐਸਐਸਪੀ ਸਾਡਾ ਬਹੁਤ ਸਤਿਕਾਰ ਕਰਦਾ ਮੇਰੇ ਭਰਾ ਨੇ ਔਰ ਟਿਲੋਸਾ ਵੀ ਬਹੁਤ ਸਤਿਕਾਰਯੋਗ ਨੇ ਸਾਡੇ ਕਿਉਂਕਿ ਸਾਡੀ ਗੱਲ ਸੁਣਦੇ ਨੇ ਸਾਡੀ ਫਰਿਆਦ ਸੁਣਦੇ ਨੇ ਮੈਨੂੰ ਉਹਨਾਂ ਦੇ ਕੋਈ ਗਲ ਨਹੀਂ ਹੈ ਲੇਕਿਨ نیچے ਵਾਲੇ ਪ੍ਰਸ਼ਾਸਨ ਨੇ ਜਿਹੜਾ ਹੈ ਉਹ ਜਿਹੜੀ ਕੁਤਾਈ ਕੀਤੀ ਹੈ ਉਹਦਾ ਜਿਹੜਾ ਸਾਨੂੰ ਰਿਜ਼ਲਟ ਪੁਕਤਣਾ ਪਿਆ ਰਿਹਾ ਸਰ ਇਹ ਪ੍ਰਟੈਸਟ ਚੱਲਦਾ ਚੱਲੇਗਾ ਠੀਕ ਠੀਕ